ਇਹ ਤਸਵੀਰਾਂ ਨੇ ਕਸਬਾ ਸ਼੍ਰੀ ਗੋਇੰਦਵਾਲ ਸਾਹਿਬ ਦੀਆਂ, ਜਿੱਥੇ ਫੋਕਲ ਪੁਆਇੰਟ ਵਿੱਚ ਸਥਿਤ ਚਾਹ ਪੱਤੀ ਦੀ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ ਹੈ। ਦੱਸ ਦਿੰਦੇ ਹਾਂ, ਅੱਗ ਇੰਨੀ ਜ਼ਿਆਦਾ ਸੀ ਕਿ ਉਸ ਦੀਆਂ ਲਪਟਾਂ ਆਸਮਾਨ ਨੂੰ ਛੂਹ ਰਹੀਆਂ ਸਨ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਜਿਹੜੀਆਂ ਨੇ ਉਹ ਗੋਇੰਦਵਾਲ ਸਾਹਿਬ ਦੇ ਫੋਕਲ ਪੁਆਇੰਟ 'ਚ ਸਥਿਤ ਹੈ ਸਕ੍ਰੈਪ ਫੈਕਟਰੀ, ਜਿੱਥੇ ਇਹ ਅੱਗ ਲੱਗੀ ਹੈ। ਦੱਸਿਆ ਜਾ ਰਿਹਾ ਹੈ ਕਿ ਕਿਸੇ ਨੇ ਫੈਕਟਰੀ ਦੇ ਆਲੇ ਦੁਆਲੇ ਅੱਗ ਲਗਾਈ ਸੀ ਔਰ ਇਹ ਚਿੰਗਾਰੀ ਜਿਹੜੀ ਹੈ, ਜਦੋਂ ਅੱਗ ਦੀ ਚਿੰਗਾਰੀ ਫੈਕਟਰੀ ਦੇ ਅੰਦਰ ਡਿੱਗੀ ਤਾਂ ਉਸਨੇ ਵੱਡਾ ਰੂਪ ਧਾਰ ਲਿਆ। ਸੋ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਅੱਗ ਉੱਤੇ ਕਾਬੂ ਪਾਉਣ ਦੇ ਲਈ ਜਿਹੜੇ ਸਥਾਨਕ ਲੋਕ ਸੀ, ਉਹਨਾਂ ਨੂੰ ਵੀ ਕਾਫੀ ਮੁਸ਼ੱਕਤ ਦਾ ਸਾਹਮਣਾ ਕਰਨਾ ਪਿਆ। ਫਾਇਰ ਬ੍ਰਿਗੇਡ ਦੀ ਕੁਝ ਦੇਰੀ ਕਾਰਨ ਅੱਗ ਨੇ ਭਿਆਨਕ ਰੂਪ ਧਾਰ ਲਿਆ। ਸੋ ਦੱਸ ਦਿੰਦੇ ਹਾਂ ਕਿ ਅ, ਜਿਹੜੇ ਲੋਕਲ ਲੋਕ ਨੇ, ਉਹਨਾਂ ਦੇ ਕਹਿਣ ਦੇ ਮੁਤਾਬਕ ਜਗ੍ਹਾ ਜਿਹੜੀ ਸੀ ਉਹ ਬਹੁਤ ਕੰਜਸਟਡ ਹੈ, ਜਿਸ ਕਰਕੇ ਫਾਇਰ ਬ੍ਰਿਗੇਡ ਟੀਮ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਕਈ ਘੰਟਿਆਂ ਦੇ ਬਾਅਦ ਇਸ ਅੱਗ ਉੱਤੇ ਕਾਬੂ ਪਾਇਆ ਗਿਆ ਹੈ। ਸੋ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਇਹ ਅੱਗ ਜਿਹੜੀ ਹੈ ਪੂਰੀ ਫੈਕਟਰੀ ਨੂੰ ਅ, ਆਪਣੀ ਚਪੇਟ ਦੇ ਵਿੱਚ ਲੈ ਲੈਂਦੀ ਹੈ ਔਰ ਅ, ਧੂੰਆਂ ਜਿਹੜਾ ਹੈ ਉਹ ਦੂਰ ਦੂਰ ਤੱਕ ਨਜ਼ਰ ਆਇਆ ਲੋਕਾਂ ਨੂੰ, ਕਿਉਂਕਿ ਬਹੁਤ ਜ਼ਿਆਦਾ ਅੱਗ ਜਿਹੜੀ ਸੀ ਉਹ ਫੈਲ ਚੁੱਕੀ ਸੀ। ਅ, ਜਿਹੜੀ ਫਾਇਰ ਬ੍ਰਿਗੇਡ ਦੀ ਟੀਮ ਸੀ ਬਹੁਤ ਦੇਰ ਬਾਅਦ ਆਈ ਹੈ। ਫਿਰ ਦੱਸ ਦਿੰਦੇ ਹਾਂ ਕਿ ਅ, ਕਿਹਾ ਜਾ ਰਿਹਾ ਹੈ ਕਿ ਇਸ ਫੈਕਟਰੀ ਦੇ ਵਿੱਚ ਚਾਹ ਪੱਤੀ ਬਣਦੀ ਸੀ ਤੇ ਨਾਲ ਦੇ ਨਾਲ ਕੁਝ ਵੇਸਟ ਮਟੀਰੀਅਲ ਸੀਗਾ, ਅ, ਜਿਸ ਨੂੰ ਜੋ ਪੂਰੀ ਤਰ੍ਹਾਂ ਦੇ ਨਾਲ ਸੜ ਕੇ ਸੁਆਹ ਹੋ ਚੁੱਕਾ ਹੈ। ਫਿਲਹਾਲ ਇਸ ਅੱਗ ਕਾਰਨ ਕ- ਕਿੰਨਾ ਕੁ ਨੁਕਸਾਨ ਜਿਹੜਾ ਹੈ ਉਹ ਹੋਇਆ ਹੈ, ਇਸ ਦੀ ਜਾਂਚ ਜਿਹੜੀ ਹੈ ਉਹ ਅ, ਬਾਅਦ ਚ ਪਤਾ ਲੱਗੇਗਾ। ਪਰ ਕਿਹਾ ਜਾ ਰਿਹਾ ਹੈ ਕਿ ਇਸ ਫੈਕਟਰੀ ਦਾ ਮਾਲਕ ਜੋ ਹੈ ਉਹ ਦਿੱਲੀ ਦੇ ਵਿੱਚ ਰਹਿੰਦਾ ਹੈ ਔਰ ਕੇਅਰ ਟੇਕਰ ਜਿਹੜਾ ਹੈ ਉਹ ਇੱਥੇ ਅ, ਇਸ ਫੈਕਟਰੀ ਦੀ ਦੇਖਭਾਲ ਕਰਦਾ ਸੀਗਾ। ਕੰਮ ਚੱਲਦਾ ਸੀ, ਚਾਹ ਪੱਤੀ ਬਣਾਉਣ ਦਾ ਕੰਮ ਚੱਲਦਾ ਸੀ, ਪਰ ਅ, ਕਿਸੇ ਦੇ ਇੱਕ ਅ, ਗਲਤੀ ਨੇ ਇਸ ਪੂਰੀ ਫੈਕਟਰੀ ਨੂੰ ਜਿਹੜਾ ਹੈ ਉਹ ਅ, ਤਬਾਹ ਕਰ ਦਿੱਤਾ ਹੈ। ਫਿਲਹਾਲ ਲਗਾਤਾਰ ਤਸਵੀਰਾਂ ਦੀ ਸਕਰੀਨ 'ਚ ਤੁਸੀਂ ਦੇਖ ਰਹੇ ਹੋ ਅ, ਕਿਸ ਤਰ੍ਹਾਂ ਦੇ ਨਾਲ ਅੱਗ ਦੀਆਂ ਲਪਟਾਂ ਜਿਹੜੀਆਂ ਨੇ ਉਹ ਅਸਮਾਨ ਨੂੰ ਛੂਹ ਰਹੀਆਂ ਨੇ। ਅ, ਬਹੁਤ ਜ਼ਿਆਦਾ ਜਿਹੜੀ ਹੈ ਇਹ ਅੱਗ ਅ, ਜਿਹੜਾ ਭਿਆਨਕ ਰੂਪ ਧਾਰ ਲੈਂਦੀ ਹੈ ਜਦ ਤੱਕ ਫਾਇਰ ਬ੍ਰਿਗੇਡ ਦੀ ਟੀਮ ਆਉਂਦੀ ਹੈ। ਫਿਲਹਾਲ ਫਾਇਰ ਬ੍ਰਿਗੇਡ ਦੀ ਟੀਮ ਨੂੰ ਵੀ ਕਈ ਘੰਟਿਆਂ ਅ, ਬਾਅਦ ਜਿਹੜਾ ਇਸ ਅੱਗ ਉੱਤੇ ਕਾਬੂ ਪਾਉਣ ਦੇ ਵਿੱਚ ਸਫਲਤਾ ਮਿਲੀ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਅ, ਜੋ ਫੈਕਟਰੀ ਨੂੰ ਸ- ਦੀ ਸਾਂਭ ਸੰਭਾਲ ਕਰਦਾ ਹੈ, ਉਸ ਵਿਅਕਤੀ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਦਿੱਲੀ ਦੇ ਆ ਬਾਊ ਜੀ, ਉਹਨਾਂ ਦੀ ਹੈ।
ਤੁਸੀਂ ਕੀ ਕਰਦੇ ਸੀ?
ਇੱਥੇ ਮੈਂ ਦੇਖਭਾਲ ਹੀ ਨਾਲ ਕੰਮ।
ਕਿ ਕਿੱਦਾਂ ਲੱਗੀ ਅੱਗ?
ਇਹ ਬੈਕ ਸਾਈਡ ਤੋਂ ਨਾ ਕਿਸੇ ਨੇ ਅੱਗ ਲਗਾਈ ਸੀ ਘੇਰੇ ਘੇਰੇ ਸਾਈਡਾਂ ਤੋਂ, ਉਹ ਅਚਾਨਕ ਹੀ ਅੰਦਰ ਆਣ ਵੜੀ ਅੱਗ 'ਚ।
ਹੂੰ। ਕਿੰਨਾ ਕੁ ਨੁਕਸਾਨ ਹੋਇਆ ਅੰਦਰ?
ਇਹਦੀ ਕੋਈ ਹਿਸਾਬ ਨਹੀਂ ਜੀ ਇਹਦਾ, ਮੈਂ ਕੁਝ ਕਹਿ ਹੀ ਨਹੀਂ ਸਕਦਾ ਬਹੁਤ ਜ਼ਿਆਦਾ।
ਫੈਕਟਰੀ ਦੇ ਅੰਦਰ ਕੀ ਸੀ ਸਮਾਨ ਜਿਹੜਾ ਸੜਿਆ?
ਹਾਂਜੀ।
ਫੈਕਟਰੀ ਅੰਦਰ ਸਮਾਨ ਕੀ ਸੀ ਜਿਹੜਾ ਸੜਿਆ?
ਇਹਦੇ ਵਿੱਚ ਹੈਗੀ ਸੀ ਚਾਹ ਪੱਤੀ ਸੀ।
ਤੇ ਹੋਰ ਦੂਜਾ ਵੇਸਟਿੰਗ ਦਾ ਮਾਲ ਸੀ ਜੀ। ਹਾਂਜੀ।
ਕਿੰਨਾ ਕੁ ਤਕਰੀਬਨ ਨੁਕਸਾਨ ਹੋਇਆ ਤੁਹਾਡਾ?
ਇਹਦਾ ਵੀ ਮੈਂ ਕੋਈ ਹਿਸਾਬ ਨਹੀਂ ਦੱਸ ਸਕਦਾ, ਕਰੋੜ ਦੇ ਲਗਭਗ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਵੀ ਸਾਡੇ ਨਾਲ ਇਨਸਾਫ ਹੋਵੇ, ਸਾਡਾ ਮੁਆ- ਜੋ ਯੋਗ ਮੁਆਵਜ਼ਾ ਬਣਦਾ ਉਹ ਦਿੱਤਾ ਜਾਵੇ ਜੋ ਵੀ।
ਅੱਗ ਬੁਝਾਉਣ ਵਾਸਤੇ ਫਾਇਰ ਬ੍ਰਿਗੇਡ ਪਹੁੰਚੀ ਹੈ ਇੱਥੇ?
ਹਾਂਜੀ ਜੀ, ਪਹੁੰਚੇ ਜੀ। ਜੀਵੀਕੇ ਪਹਿਲੇ ਪਹਿਲੇ ਆਏ ਜੀ।
ਕਿੰਨਾ ਕੁ ਲ- ਚਿਰ ਤੱਕ ਪਹੁੰਚ ਗਈ ਇੱਥੇ?
ਜੀਵੀਕੇ ਤੇ ਜੀ ਤਰ੍ਹਾਂ ਤੇ ਦਸ ਪੰਦਰਾਂ ਮਿੰਟ ਤੋਂ ਪੰਦਰਾਂ ਵੀਹ ਮਿੰਟ ਤੇ ਬਾਕੀ ਜਿਹੜੀਆਂ ਬ- ਉਹ ਘੰਟਾ ਅੱਧੇ ਘੰਟੇ ਲੇਟ ਆਈਆਂ ਜੀ ਗੱਡੀ। ਇੱਥੇ ਫਾਇਰ ਬ੍ਰਿਗੇਡ ਦਾ ਹੈ ਹੀ ਕੋਈ ਨਹੀਂ ਜੀ ਗੋਇੰਦਵਾਲ ਸਾਹਿਬ 'ਚ।
ਨਹੀਂ, ਤਾਂ ਇੰਡਸਟਰੀ ਏਰੀਏ 'ਚ ਫਾਇਰ ਬ੍ਰਿਗੇਡ ਹੈਗੀ ਕੋਈ?
ਹੈਗੀ ਆ ਜੀ, ਪਰ ਨਹੀਂ, ਅਹ, ਉਹ ਚਿੱਟਾ ਹਾਥੀ ਸਾਬਤ ਹੋਇਆ ਜੀ। ਉਹ ਗੱਡੀਆਂ ਨਹੀਂ ਹੈਗੀਆਂ ਅੰਦਰ, ਨਾ ਕੋਈ ਸਟਾਫ ਹੈਗਾ ਜੀ ਇੱਥੇ।
ਪਹਿਲਾਂ ਵੀ ਅੱਗ ਲੱਗੀ ਸੀ ਇੱਥੇ?
ਇੱਥੇ ਪਹਿਲਾਂ ਵੀ ਜੀ ਇੱਕ ਅਹ, ਮੇਜਰ ਅੱਗ ਲੱਗੀ ਸੁਰਿੰਦਰਪਾਲ ਸਿੰਘ ਸੈਣੀ ਦੀ ਫੈਕਟਰੀ 'ਚ, ਉਹਨਾਂ ਦਾ ਵੀ ਕਰੋੜਾਂ ਰੁਪਏ ਨੁਕਸਾਨ ਹੋਇਆ।
ਫਿਲਹਾਲ ਫੈਕਟਰੀ ਦੇ ਕੋਲ ਅੱਗ ਕਿਸਨੇ ਲਗਾਈ ਸੀ, ਇਸ ਦੀ ਜਾਂਚ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ, ਪਰ ਉਸ ਅੱਗ ਨੇ ਪੂਰੀ ਫੈਕਟਰੀ ਅ, ਨੂੰ ਜਿਹੜਾ ਹੈ ਅੱਗ ਦੀ ਚਪੇਟ ਦੇ ਵਿੱਚ ਲੈ ਲਿਆ ਔਰ ਅ, ਪੂਰਾ ਨੁਕਸਾਨ ਜਿਹੜਾ ਹੈ ਉਹ ਵੇਖਣ ਨੂੰ ਅ, ਦੇਖ ਸਕਦੇ ਹੋ ਕਿ ਕਿੰਨਾ ਨੁਕਸਾਨ ਜਿਹੜਾ ਹੈ ਇਸ ਫੈਕਟਰੀ ਨੂੰ ਅ, ਹੋਇਆ ਹੈ। ਸਾਰਾ ਸਮਾਨ ਜਿਹੜਾ ਹੈ ਸੜ ਕੇ ਸੁਆਹ ਹੋ ਗਿਆ ਹੈ। tarn taran ਤੋਂ ਰਮਨ ਚਾਵਲਾ ਦੀ ਰਿਪੋਰਟ, amritsar Kesari.